ਸਿਆਣਿਆਂ ਦਾ ਕਹਿਣਾ ਹੈ ਵੀ ਜੇ ਕਿਸੇ ਦੇ ਨਾਲ ਬੋਲਚਾਲ ਬੰਦ ਕਰਨਾ ਹੋਵੇ ਜਾਂ ਰਿਸ਼ਤੇਦਾਰੀ ਖਤਮ ਕਰਨੀ ਹੋਵੇ, ਉੱਥੇ ਪੈਸੇ ਉਧਾਰ ਦੇ ਦਿਓ। ਤੇ ਪੈਸਾ ਉਧਾਰ ਦਿਓਗੇ, ਜਦੋਂ ਵਾਪਸ ਮੰਗੋਗੇ ਤੁਹਾਡਾ ਆਟੋਮੈਟਿਕ ਜਿਹੜਾ ਬੋਲਚਾਲ ਬੰਦ ਹੋ ਜਾਣਾ, ਕਿਉਂਕਿ ਜਿਹੜੇ ਪੈਸੇ ਉਧਾਰ ਲਏ ਹੁੰਦੇ ਨੇ ਉਹ ਕਦੇ ਵੀ ਉਹ ਪੈਸੇ ਨੂੰ ਵਾਪਸ ਕਰਨਾ ਨਹੀਂ ਚਾਹੁੰਦਾ। ਹਾਲਾਂਕਿ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ, ਪਰ ਬਹੁਤੇ ਲੋਕ ਐਸੇ ਹੁੰਦੇ ਨੇ ਜਦੋਂ ਉਹਨਾਂ ਤੋਂ ਦਿੱਤੇ ਹੋਏ ਪੈਸੇ ਵਾਪਸ ਮੰਗੀਏ ਤਾਂ ਉਲਟੀਆਂ ਜਿਹੜੀਆਂ ਨੇ ਉਹ ਲੜਾਈਆਂ ਸ਼ੁਰੂ ਹੁੰਦੀਆਂ ਨੇ। ਫਿਰ ਜਾਂ ਤਾਂ ਤੁਸੀਂ ਲੜੋਗੇ ਜਾਂ ਉਹ ਪੈਸਾ ਜਿਹੜਾ ਤੁਹਾਨੂੰ ਭੁੱਲਣਾ ਪਏਗਾ, ਉਹਦੇ ਨਾਲ ਬੋਲਚਾਲ ਬੰਦ ਹੋਏਗਾ। ਪੈਸਾ ਦੇਣਾ ਜਾਂ ਲੈਣਾ ਕੋਈ ਮਾੜੀ ਗੱਲ ਨਹੀਂ, ਪਰ ਪੈਸਾ ਕਹਿੰਦੇ ਨੇ ਇਹ ਸੋਚ ਕੇ ਦਿਓ, ਓਨਾ ਕੁ ਪੈਸਾ ਦਿਓ ਵੀ ਜਿਹੜਾ ਤੁਸੀਂ ਦੇ ਕੇ ਭੁੱਲ ਸਕੋ। ਤੇ ਲੈਣ ਵਾਲੇ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਉਹਦੀ ਨੀਅਤ ਦੇਣ ਵਾਲੀ ਹੋਵੇ, ਉਹਨੂੰ ਵੀ ਉਸ ਹਿਸਾਬ ਨਾਲ ਪੈਸਾ ਲੈਣਾ ਚਾਹੀਦਾ ਜਿਹੜਾ ਉਹ ਆਰਾਮ ਨਾਲ ਮੋੜ ਸਕੇ। ਅਕਸਰ ਜਿਹੜੀ ਹੈ ਉਹਦੀ ਕੋਈ ਮੈਨੇਜਮੈਂਟ ਨਹੀਂ ਹੁੰਦੀ ਤੇ ਪੈਸਾ ਜਦੋਂ ਵਾਪਸ ਮੰਗਿਆ ਜਾਂਦਾ ਉਸ ਸਮੇਂ ਉਹ ਦੇਣ ਦੇ ਹਾਲਾਤ ਦੇ ਵਿੱਚ ਹੁੰਦਾ ਨਹੀਂ ਤੇ ਉਸ ਤੋਂ ਬਾਅਦ ਜਿਹੜੀਆਂ ਨੇ ਲੜਾਈਆਂ ਸ਼ੁਰੂ ਹੁੰਦੀਆਂ ਨੇ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ ਮਹਾਰਾਸ਼ਟਰ ਮਹਾਰਾਸ਼ਟਰ ਦੇ ਪੁਣੇ ਦੇ ਵਿੱਚ W N S global company ਦੇ ਬਾਹਰ ਉਹਦੀ ਪਾਰਕਿੰਗ ਦੇ ਵਿੱਚ ਇੱਕ ਮੁੰਡਾ ਹੁੰਦਾ, ਉਹਦੇ ਹੱਥ ਦੇ ਵਿੱਚ ਚਾਕੂ ਤੇ ਕੁੜੀ ਬੋਡੀ ਜ਼ਖਮੀ ਹਾਲਾਤ ਦੇ ਵਿੱਚ ਪਈ ਹੁੰਦੀ ਹੈ। ਉਹਨੇ ਉਹਦੀ ਬਾਂਹ ਦੇ ਉੱਪਰ ਜਿਹੜੀਆਂ ਨਸਾਂ ਨੇ ਤਕਰੀਬਨ ਤਕਰੀਬਨ ਕੱਟ ਦਿੱਤੀਆਂ ਹੁੰਦੀਆਂ ਨੇ, ਚਾਕੂਆਂ ਦੇ ਕਈ ਵਾਰ ਕੀਤੇ ਹੁੰਦੇ ਨੇ। ਉਹ ਚਾਕੂ ਲੈ ਕੇ ਉੱਥੇ ਘੁੰਮਦਾ ਹੁੰਦਾ ਤੇ ਆਲੇ ਦੁਆਲੇ ਘੱਟੋ ਘੱਟ ਵੀਹ ਤੋਂ ਪੱਚੀ ਲੋਕ ਜਿਹੜੇ ਨੇ ਉਹ ਸਾਰਾ ਕੁਝ ਦੇਖਦੇ ਹੁੰਦੇ ਨੇ, ਪਰ ਕੁੜੀ ਨੂੰ ਬਚਾਉਣ ਕੋਈ ਵੀ ਨਹੀਂ ਆਉਂਦਾ। ਹੁਣ ਇਹ ਸਾਰਾ ਕੁਝ ਚੱਲਦਾ ਹੁੰਦਾ, ਕੁੜੀ ਜਿਹੜੀ ਹੈ ਫੋਨ ਕੱਢਦੀ ਹੈ ਕਿਸੇ ਤਰੀਕੇ ਦੇ ਨਾਲ, ਧਰਤੀ ਤੇ ਬੈਠੀ ਹੁੰਦੀ ਹੈ, ਉਹ ਜ਼ਖਮੀ ਹਾਲਾਤ ਦੇ ਵਿੱਚ ਥੱਲੇ ਬੈਠੀ ਹੁੰਦੀ ਹੈ ਗੋਡਿਆਂ ਦੇ ਭਾਰ। ਉਹ ਆਪਣਾ ਫੋਨ ਕੱਢਦੀ ਹੈ ਤੇ ਫੋਨ ਆਪਣੇ ਪਿਓ ਨੂੰ ਮਿਲਾਇਆ ਜਾਂਦਾ। ਉਸ ਤੋਂ ਬਾਅਦ ਉਹ ਆਪਣੇ ਪਿਓ ਦੇ ਨਾਲ ਗੱਲ ਕਰਦੀ ਹੈ ਤੇ ਉਸ ਤੋਂ ਬਾਅਦ ਉਹ ਲੜਕਾ ਉਹ ਤੋਂ ਫੋਨ ਖੋਹੰਦਾ, ਫੋਨ ਤੇ ਉਹਦੇ ਪਿਓ ਦੇ ਨਾਲ ਗੱਲ ਕਰਦਾ, ਜਿਹੜਾ ਚਾਕੂ ਹੁੰਦਾ ਉਹਦੇ ਹੱਥ ਦੇ ਵਿੱਚ ਉਹ ਜ਼ਮੀਨ ਤੇ ਸਿੱਟ ਦਿੰਦਾ। ਇੰਨੇ ਨੂੰ ਜਿਹੜੇ ਆਲੇ ਦੁਆਲੇ ਇਕੱਠੀ ਭੀੜ ਹੋਈ ਹੁੰਦੀ ਹੈ, ਜਿਹੜੇ ਪਹਿਲਾਂ ਕਿਸੇ ਨੇ ਵੀ ਹਿੰਮਤ ਨਹੀਂ ਦਿਖਾਈ ਨਾ ਤਾਂ ਕੁੜੀ ਨੂੰ ਬਚਾਉਣ ਦੀ ਨਾ ਉਹਦੇ ਨੇੜੇ ਜਾਣ ਦੀ। ਜਦੋਂ ਚਾਕੂ ਸੁੱਟਦਾ ਤਾਂ ਭੀੜ ਉੱਤੇ ਹਮਲਾ ਕਰਦੀ ਹੈ ਮੁੰਡੇ ਤੇ, ਉਹਨੂੰ ਕੁੱਟਿਆ ਮਾਰਿਆ ਵੀ ਜਾਂਦਾ। ਉਸ ਤੋਂ ਬਾਅਦ ਪੁਲਿਸ ਨੂੰ ਫੋਨ ਕੀਤਾ ਜਾਂਦਾ, ਜਿਹੜਾ ਲੜਕਾ ਉਹ ਪੁਲਿਸ ਦੇ ਹਵਾਲੇ ਕੀਤਾ ਜਾਂਦਾ ਤੇ ਫਿਰ ਲੋਕਾਂ ਦਾ ਧਿਆਨ ਜਾਂਦਾ ਕੁੜੀ ਵੱਲ। ਕੁੜੀ ਨੂੰ ਫਟਾਫਟ ਐਂਬੂਲੈਂਸ ਦੇ ਵਿੱਚ ਪਾ ਕੇ ਹਸਪੀਟਲ ਪਹੁੰਚਾਇਆ ਜਾਂਦਾ। ਪਰ ਮਾੜੀ ਕਿਸਮਤ ਕਹਿ ਲਈਏ ਕੁੜੀ ਦੀ, ਜਿੰਨੇ ਨੂੰ ਹਸਪੀਟਲ ਪਹੁੰਚਦੀ ਹੈ ਉਹ ਲੜਕੀ ਨੂੰ ਮੁਰਦਾ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਡਾਕਟਰਾਂ ਵੱਲੋਂ ਕਿਹਾ ਜਾਂਦਾ ਵੀ ਹੁਣ ਇਹਦੇ ਵਿੱਚ ਕੁਝ ਵੀ ਨਹੀਂ, ਇਹਦਾ ਜਿਹੜਾ ਖੂਨ ਬਹੁਤ ਜ਼ਿਆਦਾ ਜਿਹੜਾ ਵਗ ਗਿਆ, ਜ਼ਿਆਦਾ ਖੂਨ ਨਿਕਲਣ ਦੇ ਕਾਰਨ ਇਹਦੀ ਮੌਤ ਹੋ ਗਈ, ਕਿਉਂਕਿ ਉਹਦੀਆਂ ਹੱਥ ਦੀਆਂ ਜਿਹੜੀਆਂ ਨਸਾਂ ਨੇ ਉਹ ਤਕਰੀਬਨ ਤਕਰੀਬਨ ਸਾਰੀਆਂ ਹੀ ਉਹ ਮੁੰਡੇ ਨੇ ਚਾਕੂ ਦੇ ਨਾਲ ਵੱਢ ਦਿੱਤੀਆਂ ਸੀ। ਹੁਣ ਉਹ ਮੁੰਡੇ ਤੇ ਕਤਲ ਦਾ ਮਾਮਲਾ ਦਰਜ ਕੀਤਾ ਜਾਂਦਾ ਹੈ ਤੇ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹਾਲਾਂਕਿ ਪਹਿਲਾਂ ਕੁਝ ਵੀ ਨਹੀਂ ਦੱਸਦਾ, ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਜਦੋਂ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਫਿਰ ਉਹ ਇੱਕ ਸਟੋਰੀ ਦੱਸਦਾ। ਹੁਣ ਜਿਹੜੀ ਫਿਰ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਜਿਹੜੀ ਇਹ ਮਰਨ ਵਾਲੀ ਲੜਕੀ ਸੀ ਇਹਦਾ ਨਾਮ ਸੀ ਸ਼ੁਭਦਾ ਕੋਡਾਰੇ। ਇਹ ਮਹਾਰਾਸ਼ਟਰ ਦੇ ਸਤਾਰਾ ਦੇ ਕਟਰਾਜ ਦੀ ਰਹਿਣ ਵਾਲੀ ਸੀ। ਇੱਥੇ ਪੁਣੇ ਦੇ ਵਿੱਚ ਇੱਕ W N S global company ਦੇ ਵਿੱਚ ਜੌਬ ਕਰਦੀ ਸੀ।
ਤੇ ਉਸੇ ਕੰਪਨੀ ਦੇ ਵਿੱਚ ਕ੍ਰਿਸ਼ਨਾ ਸਤਿਆਨਾਰਾਇਣ ਕਨੌਜੀਆ ਜਿਹੜਾ ਹੁੰਦਾ, ਉਹ ਵੀ ਇੱਥੇ ਜੌਬ ਕਰਦਾ ਹੁੰਦਾ ਸੀਨੀਅਰ ਅਕਾਊਂਟੈਂਟ ਦੀ, ਤੇ ਉਹਦੀ ਸਹਿਯੋਗੀ ਹੁੰਦੀ ਹੈ ਸੁਵਿਧਾ। ਇਹਨਾਂ ਦੀ ਆਪਸ ਦੇ ਵਿੱਚ ਬਹੁਤ ਵਧੀਆ ਬਣਦੀ ਹੁੰਦੀ ਹੈ। ਜਿਹੜਾ ਸਤਿਆਨਾਰਾਇਣ ਹੁੰਦਾ, ਇਹਦੀ ਇਹਦੇ ਨਾਲ ਮੁਲਾਕਾਤ ਹੁੰਦੀ ਹੈ, ਜਦੋਂ ਇਕੱਠੇ ਰਹਿਣਾ, ਇਕੱਠੇ ਬਹਿਣਾ, ਕਿਉਂਕਿ ਉਹ ਸੀਨੀਅਰ ਅਕਾਊਂਟੈਂਟ ਹੁੰਦਾ, ਜੂਨੀਅਰ ਹੁੰਦੀ ਹੈ, ਤੇ ਆਪਸ ਦੇ ਵਿੱਚ ਗੱਲਬਾਤ, ਫਿਰ ਇਹਨਾਂ ਦੀ ਦੋਸਤੀ ਹੁੰਦੀ ਹੈ। ਹਾਲਾਂਕਿ ਕੋਈ ਲਵ ਟ੍ਰਾਇੰਗਲ ਜਾਂ ਐਸਾ ਕੁਝ ਵੀ ਨਹੀਂ ਹੁੰਦਾ, ਸਿਰਫ ਆਫਿਸ ਦੇ ਵਿੱਚ ਕੰਮ ਕਰਨ ਬਾਰੇ ਗੱਲਬਾਤ ਹੁੰਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਦੀ ਦੋਸਤੀ ਹੋ ਜਾਂਦੀ ਹੈ। ਹੁਣ ਇਹ ਸਾਰਾ ਕੁਝ ਚੱਲਦਾ ਹੁੰਦਾ ਹੈ। ਸੁਵਿਧਾ ਇੱਕ ਦਿਨ ਜਿਹੜੀ ਹੁੰਦੀ ਹੈ, ਉਹ ਸਤਿਆਨਾਰਾਇਣ ਕੋਲ ਜਾਂਦੀ ਹੈ। ਉਹਦਾ ਉਹਨੂੰ ਕਹਿਣਾ ਹੁੰਦਾ ਹੈ ਵੀ ਮੇਰੇ ਪਿਤਾ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ, ਉਹਨੂੰ ਸ਼ੂਗਰ ਹੈ ਤੇ ਹਾਰਟ ਦੀ ਵੀ ਪ੍ਰੋਬਲਮ ਹੈ, ਤੇ ਮੈਂ ਪੈਸੇ ਦੀ ਪ੍ਰੋਬਲਮ ਹੈ, ਉਹਨੂੰ ਡਾਕਟਰ ਨੂੰ ਦਿਖਾਣਾ ਹੈ ਤੇ ਉੱਥੇ ਖਰਚਾ ਕਾਫੀ ਆ ਰਿਹਾ। ਹੁਣ ਇਹ ਜਦੋਂ ਗੱਲ ਸੁਣਦਾ, ਇੱਕ ਦੋਸਤੀ ਦੇ ਨਾਤੇ ਜਿਹੜਾ ਕ੍ਰਿਸ਼ਨਾ ਹੁੰਦਾ ਉਹਨੂੰ ਪੱਚੀ ਹਜ਼ਾਰ ਰੁਪਇਆ ਦਿੰਦਾ, ਕਿਉਂਕਿ ਪੱਚੀ ਹਜ਼ਾਰ ਦੀ ਉਹ ਮੰਗ ਕਰਦੀ ਹੈ, ਉਹਨੂੰ ਪੱਚੀ ਹਜ਼ਾਰ ਰੁਪਇਆ ਦੇ ਦਿੱਤਾ ਜਾਂਦਾ। ਉਸ ਤੋਂ ਬਾਅਦ ਉਹ ਆਪਣੇ ਪਿਓ ਦਾ ਇਲਾਜ ਕਰਵਾਉਂਦੀ ਹੈ। ਹੁਣ ਉਸ ਤੋਂ ਬਾਅਦ ਕੁਝ ਦਿਨ ਨਿਕਲਦੇ ਨੇ ਤਾਂ ਫਿਰ ਉਹਦਾ ਕਹਿਣਾ ਹੁੰਦਾ ਵੀ ਮੇਰੇ ਪਿਓ ਦੀ ਸਰਜਰੀ ਹੋਣੀ ਹੈ, ਮੈਨੂੰ ਪੈਸੇ ਦੀ ਜ਼ਰੂਰਤ ਹੈ ਤੇ ਮੇਰਾ ਹੱਥ ਬਹੁਤ ਤੰਗ ਹੈ, ਮੈਂ ਤੇਰਾ ਸਾਰੇ ਪੈਸੇ ਵਾਪਸ ਕਰ ਦਾਂਗੀ। ਉਸ ਤੋਂ ਬਾਅਦ ਫਿਰ ਤੋਂ ਪੈਸੇ ਦੀ ਮੰਗ ਕੀਤੀ ਜਾਂਦੀ ਹੈ। ਜਿਹੜਾ ਕ੍ਰਿਸ਼ਨਾ ਹੁੰਦਾ ਉਸ ਤੋਂ ਬਾਅਦ ਫਿਰ ਉਹਨੂੰ ਪੱਚੀ ਹਜ਼ਾਰ ਰੁਪਇਆ ਦਿੰਦਾ। ਹੁਣ ਸੁਵਿਧਾ ਵੱਲੋਂ ਵਾਰ-ਵਾਰ ਆਪਣੇ ਪਿਓ ਦੀ ਬਿਮਾਰੀ ਦਾ ਕਹਿ ਕੇ ਉਹ ਤੋਂ ਪੈਸੇ ਲੈ ਜਾਂਦੇ ਨੇ, ਕਦੇ ਪੰਦਰਾਂ ਹਜ਼ਾਰ, ਕਦੇ ਵੀਹ ਹਜ਼ਾਰ, ਕਦੇ ਪੱਚੀ ਹਜ਼ਾਰ, ਇਸ ਤਰ੍ਹਾਂ ਕਰਦਿਆਂ ਕਰਦਿਆਂ ਪੈਸਾ ਕਾਫੀ ਜ਼ਿਆਦਾ ਹੋ ਜਾਂਦਾ। ਹੁਣ ਕ੍ਰਿਸ਼ਨਾ ਦਾ ਜਿਹੜਾ ਪੈਸਾ ਜ਼ਿਆਦਾ ਹੋ ਜਾਂਦਾ, ਹੁਣ ਉਹਨੂੰ ਇਹ ਵੀ ਲੱਗਦਾ ਵੀ ਜੇ ਅੱਗੋਂ ਨਾ ਦਿੱਤਾ ਗਿਆ ਤਾਂ ਪਿਛਲਾ ਵੀ ਡੁੱਬੇਗਾ। ਹੌਲੀ ਹੌਲੀ ਕਰਦਿਆਂ ਕਰਾਂਦਿਆਂ ਜੀ ਗੱਲ ਮੁਕਾਓ, ਰੁਪਈਆ ਚਾਰ ਲੱਖ ਜਿਹੜਾ ਉਹ ਸੁਵਿਧਾ ਦੇ ਉੱਪਰ ਹੋ ਜਾਂਦਾ ਕਰਜ਼ਾ। ਹੁਣ ਚਾਰ ਲੱਖ ਰੁਪਈਆ ਹੋ ਜਾਂਦਾ। ਚਾਰ ਲੱਖ ਰੁਪਈਆ ਕੋਈ ਛੋਟੀ ਮੋਟੀ ਰਕਮ ਹੈ ਨਹੀਂ। ਜਿਹੜਾ ਕ੍ਰਿਸ਼ਨਾ ਹੁੰਦਾ, ਇਹਦੀ ਅੱਖ ਦੇ ਵਿੱਚ ਪ੍ਰੋਬਲਮ ਸੀ, ਇਹਦੀ ਸਰਜਰੀ ਹੋਣੀ ਸੀ। ਇਹਨੇ ਆਪਣੀ ਸਰਜਰੀ ਵਾਸਤੇ ਪੈਸਾ ਬਚਾ ਕੇ ਰੱਖਿਆ ਸੀ, ਉਹ ਪੈਸਾ ਇੱਕ ਦੋਸਤੀ ਦੇ ਨਾਤੇ ਸੁਵਿਧਾ ਨੂੰ ਦਿੰਦਾ। ਹੁਣ ਉਸ ਤੋਂ ਬਾਅਦ ਇਹਨੂੰ ਪਤਾ ਲੱਗਦਾ ਵੀ ਹੁਣ ਮੈਂ ਅੱਖ ਦੀ ਸਰਜਰੀ ਕਰਵਾਉਣੀ ਆ, ਉਹ ਤੋਂ ਪੈਸਾ ਮੰਗਦਾ। ਤਾਂ ਫਿਰ ਜਦੋਂ ਜੋ ਅਕਸਰ ਹੁੰਦਾ ਹੁੰਦਾ ਇਹਨਾਂ ਕੰਮਾਂ ਦੇ ਵਿੱਚ, ਲਾਰੇ ਬਹਾਨੇ ਟਾਈਮ ਦਿੱਤਾ ਜਾਂਦਾ, ਫਲਾਣੀ ਤਰੀਕ ਨੂੰ, ਫਲਾਣੀ ਤਰੀਕ ਨੂੰ ਮੇਰਾ ਪਿਓ ਬਿਮਾਰ ਹੈ ਵੀ ਮੈਂ ਤੇਰੇ ਪੈਸੇ ਵਾਪਸ ਕਰ ਦਾਂਗੀ, ਮੈਨੂੰ ਥੋੜਾ ਟਾਈਮ ਚਾਹੀਦਾ। ਉਹ ਵੀ ਦੋਸਤੀ ਦੇ ਨਾਤੇ ਤੇ ਪਿਓ ਬਿਮਾਰ ਹੋਣ ਕਰਕੇ ਤੇ ਹੋਰ ਉਹਦੇ ਕੋਲ ਕੋਈ ਚਾਰਾ ਵੀ ਨਹੀਂ ਹੁੰਦਾ, ਉਹ ਉਹਨੂੰ ਟਾਈਮ ਦਿੰਦਾ ਰਹਿੰਦਾ, ਪਰ ਉਹਨੂੰ ਪੈਸਾ ਜਿਹੜਾ ਉਹ ਮਿਲਦਾ ਨਹੀਂ। ਹੁਣ ਹੌਲੀ ਹੌਲੀ ਕੀ ਹੁੰਦਾ, ਜਿਹੜਾ ਕ੍ਰਿਸ਼ਨਾ ਹੁੰਦਾ ਇਹ ਦੇਖਦਾ ਹੈ ਵੀ ਜਿਹੜੀ ਸੁਵਿਧਾ ਹੈ ਇਹ ਜਦੋਂ ਆਫਿਸ ਦੇ ਵਿੱਚ ਆਉਂਦੀ ਹੈ, ਲੋਕਾਂ ਦੇ ਨਾਲ ਵਿਚਰਦੀ ਹੈ, ਇਹਦੇ ਜਿਹੜੀ ਬਾਡੀ ਲੈਂਗੁਏਜ ਹੈ ਕੁਝ ਹੋਰ ਹੁੰਦੀ ਹੈ, ਪਰ ਜਦੋਂ ਮੈਂ ਤੋਂ ਪੈਸੇ ਮੰਗਦਾ ਉਦੋਂ ਇਹ ਕੋਈ ਹੋਰ ਤਰੀਕੇ ਨਾਲ ਰਿਐਕਟ ਕਰਦੀ ਹੈ। ਇਹ ਕੀ ਕਰਦਾ ਕ੍ਰਿਸ਼ਨਾ, ਇੱਕ ਦਿਨ ਉਹਦੇ ਪਿੰਡ ਉਹਦੇ ਮਾਂ-ਬਾਪ ਨੂੰ ਜਾ ਕੇ ਮਿਲਦਾ, ਉਹਦੇ ਘਰ ਪਹੁੰਚਦਾ ਵੀ ਚੱਲ ਮੈਂ ਤੁਹਾਡੇ ਨਾਲ ਦਾ ਹਾਲ ਚਾਲ ਪੁੱਛ ਕੇ ਆਉਣਾ। ਹੁਣ ਉੱਥੇ ਜਦੋਂ ਦੇਖਦਾ ਤਾਂ ਉਹਦਾ ਪਿਓ ਜਿਹੜਾ ਹੁੰਦਾ ਵਧੀਆ ਹਾਲਾਤ ਦੇ ਵਿੱਚ ਹੁੰਦਾ ਐ, ਕੋਈ ਉਹਨੂੰ ਦਿੱਕਤ ਪਰੇਸ਼ਾਨੀ ਨਹੀਂ ਹੁੰਦੀ। ਉਹ ਦੇਖਣ ਤੋਂ ਕਿਸੇ ਪਾਸੇ ਲੱਗਦਾ ਵੀ ਨਹੀਂ ਵੀ ਇਹ ਬਿਮਾਰ ਹੈ ਜਾਂ ਇਹਦੀ ਕੋਈ ਸਰਜਰੀ ਹੋਈ ਹੈ। ਹੁਣ ਗੱਲਾਂ ਗੱਲਾਂ ਦੇ ਵਿੱਚ ਜਦੋਂ ਤੋਂ ਪੁੱਛਿਆ ਜਾਂਦਾ ਤਾਂ ਉਹਦਾ ਕਹਿਣਾ ਹੁੰਦਾ ਵੀ ਮੈਂ ਤਾਂ ਬਿਲਕੁਲ ਨੌ ਬਰ ਨੌ ਆ, ਨਾ ਮੈਨੂੰ ਕੋਈ ਬਿਮਾਰੀ, ਨਾ ਮੇਰੀ ਕੋਈ ਸਰਜਰੀ ਹੋਈ। ਹੁਣ ਇਹ ਗੱਲਾਂ ਦੇ ਵਿੱਚ ਸਾਰਾ ਕੁਝ ਪਤਾ ਲੱਗਦਾ ਕ੍ਰਿਸ਼ਨਾ ਨੂੰ। ਕ੍ਰਿਸ਼ਨਾ ਦਾ ਹੁਣ ਜਿਹੜਾ ਖੂਨ ਅੰਦਰੋਂ ਅੰਦਰੀ ਖੌਲ ਉੱਠਦਾ ਵੀ ਉਹ ਇੱਕ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦਾ। ਉਹਨੂੰ ਲੱਗਦਾ ਵੀ ਮੈਨੂੰ ਬੇਵਕੂਫ ਬਣਾ ਕੇ ਮੇਰੇ ਤੋਂ ਪੈਸਾ ਲਿਆ ਗਿਆ, ਨਾ ਕਿ ਆਪਣੇ ਪਿਓ ਦੀ ਬਿਮਾਰੀ ਵਾਸਤੇ।
ਤੇ ਉਸ ਤੋਂ ਬਾਅਦ ਉਹ ਵਾਪਸ ਆਉਂਦਾ, ਹੁਣ ਆਪਣੀ ਕੰਪਨੀ ਦੇ ਵਿੱਚ ਆਉਂਦਾ। ਕਰੀਬ ਸ਼ਾਮ ਨੂੰ ਸਾਢੇ ਛੇ ਵਜੇ ਜਿਹੜੀ ਸੁਵਿਧਾ ਦੀ ਸ਼ਿਫਟ ਚਾਲੂ ਹੋਣੀ ਸੀ, ਤੇ ਕ੍ਰਿਸ਼ਨਾ ਜਿਹੜਾ ਉਹ ਪਾਰਕਿੰਗ ਦੇ ਵਿੱਚ ਪਹੁੰਚਦਾ। ਉੱਥੇ ਜਾ ਕੇ ਸੁਵਿਧਾ ਨੂੰ ਬੁਲਾਇਆ ਜਾਂਦਾ। ਹੁਣ ਸੁਵਿਧਾ ਦੇ ਕੋਲ ਜਾਂਦਾ ਤਾਂ ਉਸ ਤੋਂ ਬਾਅਦ ਜਦੋਂ ਉਹ ਤੋਂ ਪੈਸੇ ਦੀ ਮੰਗ ਕਰਦਾ ਹੈ ਤੇ ਘਰੋਂ ਪੂਰੀ ਤਿਆਰੀ ਦੇ ਵਿੱਚ ਆਇਆ ਹੁੰਦਾ। ਜਿਹੜੀ ਸੁਵਿਧਾ ਹੁੰਦੀ ਹੈ ਉਹ ਪੈਸੇ ਦੇਣ ਤੋਂ ਕੋਰੀ ਨਾ ਕਰ ਦਿੰਦੀ ਹੈ ਵੀ ਮੇਰੇ ਕੋਲ ਕੋਈ ਵੀ ਪੈਸਾ ਨਹੀਂ। ਹੁਣ ਜਦੋਂ ਉਹ ਸਪਸ਼ਟ ਜਵਾਬ ਦਿੰਦੀ ਹੈ, ਉੱਥੇ ਜਿਹੜਾ ਕਨੌਜੀਆ ਹੁੰਦਾ ਹੈ, ਕ੍ਰਿਸ਼ਨਾ ਕਨੌਜੀਆ, ਉਹਦੀ ਜਿਹੜੇ ਪਹਿਲਾਂ ਹੀ ਅੰਦਰ ਖੂਨ ਉਹਦਾ ਖੌਲਿਆ ਪਿਆ ਸੀ, ਹੁਣ ਉਹਦੇ ਅੰਦਰ ਤਨ ਬਦਨ ਨੂੰ ਇਹੋ ਜਿਹੀ ਅੱਗ ਲੱਗਦੀ ਹੈ ਵੀ ਉਹਨੂੰ ਕੋਈ ਵੀ ਚਾਰਾ ਨਹੀਂ ਦਿਖਦਾ ਕਿਸੇ ਪਾਸੇ। ਉਹ ਆਪਣੇ ਆਪ ਨੂੰ ਲੁੱਟਿਆ ਹੋਇਆ ਮਹਿਸੂਸ ਕਰਦਾ ਵੀ ਬੇਵਕੂਫ ਬਣਾ ਕੇ ਇੱਕ ਤਾਂ ਮੇਰਾ ਚਾਰ ਲੱਖ ਰੁਪਈਆ ਗਿਆ ਤੇ ਉੱਤੋਂ ਉਹਨੂੰ ਪੈਸਾ ਦੇਣ ਤੋਂ ਵੀ ਜਵਾਬ ਦਿੱਤਾ ਗਿਆ। ਉਹ ਕੀ ਕਰਦਾ, ਉਹਦੇ ਸੱਜੇ ਹੱਥ ਦੀਆਂ ਜਿਹੜੀਆਂ ਕਲਾਈ ਤੋਂ ਨਸਾਂ ਵੱਢ ਦਿੰਦਾ ਸਾਰੀਆਂ। ਉਹ ਤੇ ਕਈ ਵਾਰ ਕੀਤੇ ਜਾਂਦੇ ਨੇ, ਉਹਦੀਆਂ ਨਸਾਂ ਵੱਢੀਆਂ ਜਾਂਦੀਆਂ ਨੇ, ਉਹ ਉੱਥੇ ਹੀ ਗਿਰ ਜਾਂਦੀ ਹੈ। ਹੁਣ ਉੱਥੇ ਜਦੋਂ ਗਿਰਦੀ ਹੈ, ਆਲੇ ਦੁਆਲੇ ਲੋਕ ਦੇਖ ਦੇਖਦੇ ਹੁੰਦੇ ਨੇ ਵੀ ਬੱਚੀ ਜਣੇ, ਪਰ ਕੋਈ ਵੀ ਨਾ ਤੁਹਾਨੂੰ ਬਚਾਉਣ ਆਉਂਦਾ, ਕਿਉਂਕਿ ਜਿਹੜਾ ਕ੍ਰਿਸ਼ਨਾ ਹੁੰਦਾ ਉਹਦੇ ਸਿਰ ਤੇ ਖੂਨ ਸਵਾਰ ਹੁੰਦਾ, ਹੱਥ ਦੇ ਵਿੱਚ ਚਾਕੂ ਹੁੰਦਾ ਤੇ ਕਿਸੇ ਦੀ ਹਿੰਮਤ ਨਹੀਂ ਪੈਂਦੀ ਨੇੜੇ ਆਉਣ ਦੀ। ਉਸ ਤੋਂ ਬਾਅਦ ਉਹ ਆਪਣੇ ਪਿਓ ਨੂੰ ਫੋਨ ਮਿਲਾਉਂਦੀ ਹੈ। ਹੁਣ ਪਿਓ ਨੂੰ ਫੋਨ ਮਿਲਾ ਕੇ ਜਦੋਂ ਉਹਦੇ ਨਾਲ ਗੱਲ ਕਰਦੀ ਹੈ ਤਾਂ ਉਹ ਤੋਂ ਫਿਰ ਫੋਨ ਖੋਹ ਕੇ ਜਿਹੜਾ ਕ੍ਰਿਸ਼ਨਾ ਹੁੰਦਾ ਉਹਦਾ ਕਹਿਣਾ ਹੁੰਦਾ ਵੀ ਇਹ ਮੇਰੇ ਪੈਸੇ ਹੁਣ ਤੂੰ ਵਾਪਸ ਕਰੇਂਗਾ, ਇਹਨੇ ਮੈਨੂੰ ਬੇਵਕੂਫ ਬਣਾ ਕੇ ਮੇਰੇ ਤੋਂ ਪੈਸੇ ਲਏ ਨੇ ਤੇ ਮੈਨੂੰ ਇਹ ਪੈਸੇ ਵਾਪਸ ਚਾਹੀਦੇ ਨੇ, ਇੱਕ ਇੱਕ ਪੈਸਾ ਮੇਰਾ ਮਿਹਨਤ ਦਾ ਪੈਸਾ, ਉਹ ਭਾਵੇਂ ਤੂੰ ਜਿਵੇਂ ਮਰਜ਼ੀ ਦੇ। ਹੁਣ ਗੱਲ ਕਰਦਿਆਂ ਕਰਦਿਆਂ ਜਿਹੜਾ ਕ੍ਰਿਸ਼ਨਾ ਹੁੰਦਾ ਚਾਕੂ ਸਿੱਟ, ਜਿਵੇਂ ਹੀ ਚਾਕੂ ਸਿੱਟਦਾ ਤਾਂ ਭੀੜ ਉੱਤੇ ਹਮਲਾ ਕਰਦੀ ਹੈ, ਉਹਨੂੰ ਫੜ ਲਿਆ ਜਾਂਦਾ। ਉਸ ਤੋਂ ਬਾਅਦ ਉਹਨੂੰ ਪੁਲਿਸ ਸਟੇਸ਼ਨ ਪਹੁੰਚਾਇਆ ਜਾਂਦਾ, ਉੱਤੇ ਐਫ ਆਈ ਆਰ ਹੁੰਦੀ ਹੈ। ਉਸ ਤੋਂ ਬਾਅਦ ਜਿਹੜੀ ਇਹ ਕੇਸ ਹੈ ਇਹਦੀ ਤਫਤੀਸ਼ ਵੀ ਸ਼ੁਰੂ ਹੁੰਦੀ ਹੈ। ਤੇ ਲੋਕਾਂ ਦਾ ਕਹਿਣਾ ਇਹ ਵੀ ਸੀ, ਹੁਣ ਉੱਥੋਂ ਕਈ ਗੱਲਾਂ ਨਿਕਲ ਕੇ ਬਾਹਰ ਆਈਆਂ ਸੀ। ਲੋਕਾਂ ਦਾ ਕਹਿਣਾ ਇਹ ਵੀ ਸੀ ਵੀ ਜਿਹੜੀ ਸੁਵਿਧਾ ਹੁੰਦੀ ਹੈ ਉਹਨੇ ਕ੍ਰਿਸ਼ਨਾ ਨੂੰ ਕਿਹਾ ਸੀ ਵੀ ਜੇ ਤੂੰ ਮੇਰਾ ਪਿੱਛਾ ਨਾ ਛੱਡਿਆ, ਮੇਰੇ ਕੋਲ ਕੋਈ ਪੈਸਾ ਨਹੀਂ, ਨਾ ਮੈਂ ਤੇਰਾ ਪੈਸਾ ਦੇਣਾ ਤੇ ਮੈਂ ਤੈਨੂੰ ਝੂਠੇ ਕਿਸੇ ਕੇਸ ਦੇ ਵਿੱਚ ਫਸਾ ਵੀ ਸਕਦੀ ਹਾਂ। ਤੇ ਲੋਕਾਂ ਦਾ ਇਹ ਵੀ ਕਹਿਣਾ ਸੀ ਵੀ ਇਹ ਜਿਹੜਾ ਪੈਸਾ ਸੀ ਸਾਰਾ ਇਹਨੇ ਆਪਣੀ ਐਸ਼ ਪ੍ਰਸਤੀ ਤੇ ਉਡਾਇਆ ਸੀ। ਹੁਣ ਇਹ ਸਾਰਾ ਕੁਝ ਪਤਾ ਲੱਗਦਾ, ਹਾਲਾਂਕਿ ਪੁਲਿਸ ਰਿਕਾਰਡ ਦੇ ਵਿੱਚ ਐਸਾ ਕੁਝ ਵੀ ਨਹੀਂ ਹੈ। ਇਹ ਗੱਲਾਂ ਉਹ ਸੀ ਜਿਹੜੀਆਂ ਉੱਥੋਂ ਨਿਕਲ ਕੇ ਆਈਆਂ। ਪੁਲਿਸ ਰਿਕਾਰਡ ਦੇ ਵਿੱਚ ਇਸ ਚੀਜ਼ ਦਾ ਕੋਈ ਜ਼ਿਕਰ ਨਹੀਂ। ਪੁਲਿਸ ਰਿਕਾਰਡ ਦੇ ਵਿੱਚ ਸਿਰਫ ਇੱਕੋ ਗੱਲ ਦਾ ਜ਼ਿਕਰ ਹੈ ਵੀ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਹੀ ਇਹ ਜਿਹੜਾ ਕਤਲ ਹੋਇਆ। ਅਖੀਰ ਗੱਲ ਉਹੀ ਆ ਗਈ ਵੀ ਉਧਾਰ ਵੀ ਦਿੱਤਾ, ਚਾਰ ਲੱਖ ਰੁਪਏ ਦੀ ਇੱਕ ਮੋਟੀ ਰਕਮ ਜਿਹੜੀ ਉਹਨੇ ਆਪਣੇ ਵਾਸਤੇ ਬਚਾ ਕੇ ਰੱਖੀ ਸੀ, ਉਹ ਇੱਕ ਦੋਸਤੀ ਦੇ ਨਾਤੇ ਉਹ ਕੁੜੀ ਨੂੰ ਦਿੰਦਾ ਵੀ ਇਹਦਾ ਪਿਓ ਬਿਮਾਰ ਹੈ, ਚੱਲ ਟਾਈਮ ਤੇ ਮੈਨੂੰ ਵਾਪਸ ਮਿਲ ਜੇਗੀ। ਹੁਣ ਉਹਦਾ ਘਰ ਦੋ ਪਾਸੇ ਉੱਜੜ ਗਿਆ, ਪੈਸਾ ਵੀ ਗਿਆ ਤੇ ਆਪ ਜੇਲ੍ਹ ਦੇ ਵਿੱਚ। ਅਖੀਰ ਉੱਤੇ ਕਤਲ ਦਾ ਜਿਹੜਾ ਚਾਰਜ ਲੱਗਦਾ ਉਹ ਕਤਲ ਉਹਨੂੰ ਕਰਨਾ ਪਿਆ। ਅੱਕ ਕੇ ਸਮਝ ਲਈਏ ਜਾਂ ਜਿਵੇਂ ਮਰਜ਼ੀ ਸਮਝ ਲਈਏ, ਹਾਲਾਂਕਿ ਕਤਲ ਕਿਸੇ ਮਸਲੇ ਦਾ ਹੱਲ ਨਹੀਂ। ਕੀ ਮਿਲਿਆ ਉਹਨੂੰ ਵੀ? ਚਾਰ ਲੱਖ ਰੁਪਈਆ ਵੀ ਗਿਆ ਤੇ ਜਿਹੜੀ ਆਪਣੀ ਜ਼ਿੰਦਗੀ ਹੈ ਉਹ ਜੇਲ੍ਹ ਦੇ ਵਿੱਚ। ਹੱਲ ਹੋਰ ਬੜੇ ਨਿਕਲ ਸਕਦੇ ਨੇ, ਪਰ ਬੰਦੇ ਨੂੰ ਉਸ ਟਾਈਮ ਇਹ ਲੱਗਦਾ ਵੀ ਜਿਹੜੇ ਰਸਤੇ ਨੇ ਉਹ ਸਾਰੇ ਬੰਦ ਹੋ ਚੁੱਕੇ ਨੇ, ਮੇਰੇ ਅੱਗੇ ਹੋਰ ਕੋਈ ਰਸਤਾ ਨਹੀਂ।
ਪਰ ਜਿਹੜੇ ਰਸਤੇ ਖੁੱਲੇ ਸੀ, ਬੰਦਾ ਇਹ ਗਲਤੀ ਕਰਕੇ ਜਿਹੜੇ ਰਸਤੇ ਖੁੱਲੇ ਹੁੰਦੇ ਨੇ ਉਹਨਾਂ ਨੂੰ ਵੀ ਬੰਦ ਕਰ ਲੈਂਦਾ। ਇਦੋਂ ਪਹਿਲਾਂ ਸੋਚ ਸਮਝ ਕੇ ਹਮੇਸ਼ਾ ਕੰਮ ਕਰਨਾ ਚਾਹੀਦਾ। ਪੈਸਾ ਦੇਣ ਲੱਗਿਆਂ ਬੰਦੇ ਦੀ ਹੈਸੀਅਤ, ਔਕਾਤ, ਨੀਅਤ ਚੈੱਕ ਕਰਕੇ ਦੇਣਾ ਚਾਹੀਦਾ ਵੀ ਇੰਨਾ ਪੈਸਾ ਇਹ ਬੰਦਾ ਵਾਪਸ ਕਰ ਵੀ ਲਏਗਾ। ਹਰੇਕ ਬੰਦੇ ਦੇ ਤਾਲੁਕਾਤ ਹੁੰਦੇ ਨੇ, ਹਰੇਕ ਬੰਦਾ ਪੈਸੇ ਲੈਂਦਾ, ਪੈਸੇ ਦਿੰਦਾ। ਕਈ ਥਾਵਾਂ ਤੇ ਆਪਾਂ ਨੂੰ ਅੱਖਾਂ ਬੰਦ ਕਰਕੇ ਯਕੀਨ ਹੁੰਦਾ ਵੀ ਇਹ ਪੈਸਾ ਆਪਣਾ ਮਰਦਾ ਨਹੀਂ, ਇਹ ਬੰਦਾ ਬਸ ਜਿਉਂਦਾ ਰਹਿਣਾ ਚਾਹੀਦਾ। ਜੇ ਬੰਦਾ ਜਿਉਂਦਾ ਤੇ ਆਪਣਾ ਪੈਸਾ ਵਾਪਸ ਆਏਗਾ। ਪਰ ਕਈ ਥਾਵਾਂ ਤੇ ਧੋਖੇ ਖਾ ਜਾਂਦੇ ਆ, ਮੈਂ ਵੀ ਖਾਦੇ ਨੇ, ਹਰੇਕ ਬੰਦਾ ਖਾ ਜਾਂਦਾ, ਕਿਤੇ ਗੱਲਾਂ ਦੇ ਵਿੱਚ ਆ ਜਾਈਦਾ। ਪਰ ਕਹਿੰਦੇ ਬਦਾਮ ਖਾਧਿਆਂ ਅਕਲ ਨਹੀਂ ਆਉਂਦੀ, ਠੋਕਰਾਂ ਖਾਧਿਆਂ ਆਉਂਦੀ ਹੈ। ਉਦੋਂ ਬਾਅਦ ਸਤਰਕ ਹੋ ਜਾਓ। ਇਹ ਕਹਾਣੀ ਸੁਣਾਉਣ ਦਾ ਮਕਸਦ ਇਹ ਸੀ, ਅੱਜ ਕਿਸੇ ਹੋਰ ਸਟੋਰੀ ਤੇ ਕੰਮ ਕਰਨ ਲੱਗੇ ਸੀ, ਪਰ ਇਹ ਸਟੋਰੀ ਮੇਰੇ ਅੱਗੇ ਆਈ। ਇਹ ਜਿਹੜੀ ਚੀਜ਼ ਹੈ ਇਹ ਆਮ ਸਮਾਜ ਦੇ ਵਿੱਚ ਵਾਪਰਦੀ ਹੈ। ਆਪਾਂ ਰੋਜ਼ ਕਿਤੋਂ ਨਾ ਕਿਤੋਂ ਕੁਝ ਲੈਂਦੇ ਆ, ਕੁਝ ਦਿੰਨੇ ਆ। ਇਹ ਇੱਕ ਸਿੱਖਿਆ ਦੇਣ ਵਾਲੀ ਹੈ ਵੀ ਆਪਾਂ ਕਿਸੇ ਦੀ ਮਦਦ ਕਰਕੇ ਮੁਸੀਬਤ ਮੁੱਲ ਲੈ ਲੈਂਦੇ ਆ ਕਈ ਵਾਰ। ਇੱਥੇ ਵੀ ਉਹੀ ਕੁਝ ਹੋਇਆ। ਹੋ ਸਕਦਾ ਕੋਈ ਦੋ ਚਾਰ ਬੰਦਿਆਂ ਦੇ ਦਿਮਾਗ ਦੇ ਵਿੱਚ ਵੀ ਆਈ ਇਹ ਗੱਲ, ਤੇ ਜਿਹੜਾ ਮੇਰੇ ਅੱਜ ਦਾ ਇਹ ਕੰਮ ਕੀਤਾ ਗਿਆ ਸਟੋਰੀ ਤੇ, ਇਹ ਮੇਰਾ ਸਫਲ ਹੋ ਜਾਏਗਾ। ਕਹਿੰਦੇ ਨੇ ਔਕਾਤ ਤੋਂ ਵੱਧ ਕੇ ਨਾ ਪੈਰ ਪਸਾਰਨੇ ਚਾਹੀਦੇ ਨੇ, ਨਾ ਔਕਾਤ ਤੋਂ ਵੱਧ ਕੇ ਵਿਖਾਵਾ ਕਰਨਾ ਚਾਹੀਦਾ, ਨਾ ਔਕਾਤ ਤੋਂ ਵੱਧ ਕਿਸੇ ਨੂੰ ਦੇਣਾ ਚਾਹੀਦਾ। ਜਿੰਨੀ ਕੁ ਆਪਣੀ ਹੈਸੀਅਤ ਹੋਵੇ, ਜਿੰਨੀ ਕੁ ਆਪਣੀ ਹੈਸੀਅਤ ਉਹ ਹੋਵੇ ਵੀ ਇੰਨੇ ਪੈਸੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਣਾ ਜੇ ਨਾ ਵੀ ਵਾਪਸ ਆਏ। ਤੇ ਪਹਿਲੀ ਗੱਲ, ਕਿਸੇ ਐਸੇ ਬੰਦੇ ਦੇ ਨਾਲ ਲੈਣ ਦੇਣ ਕਰਨਾ ਹੀ ਨਹੀਂ ਚਾਹੀਦਾ। ਤੇ ਅਖੀਰ ਦੇ ਵਿੱਚ ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਉਹ ਮਾਂ-ਬਾਪ, ਪਤੀ ਪਤਨੀ, ਭੈਣ ਭਰਾ, ਜਿਹੜਾ ਵੀ ਰਿਸ਼ਤਾ ਹੈ, ਉਹ ਰਿਸ਼ਤੇ ਦੀ ਹਮੇਸ਼ਾ ਕਦਰ ਕਰੋ। ਉਹਨਾਂ ਦੀ ਕਦਰ ਕਰੋਗੇ, ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ ਤੇ ਉਹ ਰਿਸ਼ਤੇ ਮੁਸੀਬਤ ਦੇ ਵਿੱਚ ਤੁਹਾਡੇ ਨਾਲ ਖੜੇ ਮਿਲਣਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।